J D ਅੱਠ ਸੌ ਤੇਰਾਂ ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਆਪਣੀ ਰਿਹਾਇਸ਼ ਤੋਂ ਨੱਬੇ ਕਿਲੋਮੀਟਰ ਦੂਰ ਹਮਿਲਟਨ ਤੱਕ ਦੀ ਕਾਰ ਰਾਹੀਂ ਯਾਤਰਾ ਸਮੇਂ ਰਸਤੇ ਵਿੱਚ ਥਾਂ ਥਾਂ ਤੇ ਇੱਕ ਤੋਂ ਇੱਕ ਵੱਧ ਖੂਬਸੂਰਤੀ ਦੇ ਨਜ਼ਾਰੇ ਦੇਖੋਗੇ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਦਿਨ ਪਹਿਲੇ ਬਰਫ਼ ਪਈ ਸੀ ਔਰ ਅੱਜ ਧੁੱਪ ਨਿਕਲੀ ਹੋਈ ਆ ਔਰ ਕੁਝ ਬਰਫ਼ ਪਿਘਲ ਗਈ ਆ, ਬਾਕੀ ਕਿੱਦਾਂ ਚਮਕਦੀ ਆ, ਪੂਰੀ ਖੂਬਸੂਰਤੀ ਦਿਖਦੀ ਆ। ਉੱਪਰ ਬੱਦਲ ਦੇਖੋ ਬਿਲਕੁਲ ਸਾਫ਼ ਨੇ, ਅੱਜ ਅਸਮਾਨ ਸਾਫ਼ ਦਿਖ ਰਿਹਾ। ਪਰ ਇੱਥੋਂ ਦੀ ਕੈਨੇਡਾ ਦੀ ਇੱਕ ਹੋਰ ਬਹੁਤ ਹੀ ਖੂਬਸੂਰਤੀ ਹੈ ਕਿ ਇੱਥੇ ਪੰਜ ਮਿੰਟਾਂ ਦੇ ਵਿੱਚ ਹੀ ਦੋ ਤਿੰਨ ਵਾਰੀ ਮੌਸਮ ਬਦਲ ਜਾਂਦਾ, ਕਦੇ ਬੱਦਲ, ਕਦੇ ਧੁੱਪ, ਕਦੇ ਮੀਂਹ। ਇਹ ਹੁਣ ਧੁੱਪ ਨਿਕਲੀ ਹੋਈ ਆ। ਇਹ ਤੁਹਾਨੂੰ ਅੱਡੋ ਅੱਡ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲਣਗੇ। ਹੁਣ ਮੌਸਮ ਪੂਰਾ ਸੁਹਾਵਣਾ ਹੋਇਆ ਪਿਆ। ਇਹ ਦੇਖੋ, ਸਾਈਡਾਂ ਤੇ ਦੇਖ ਸਕਦੇ ਹੋ, ਬਰਫ਼ ਬਹੁਤ ਘੱਟ ਘੱਟ ਆ ਇੱਥੇ। ਇਹ ਆਪਣੀ ਰਿਹਾਇਸ਼ ਟੋਰਾਂਟੋ ਤੋਂ ਹਮਿਲਟਨ ਤੱਕ ਦੀ ਸੜਕ ਦਾ ਦੋਵਾਂ ਪਾਸਿਆਂ ਦਾ ਵਿਊ ਔਰ ਰਸਤੇ ਦੇ ਵਿੱਚ ਜੋ ਵੀ ਖੂਬਸੂਰਤੀ ਹੈ ਤੁਹਾਨੂੰ ਦਿਖਾਵਾਂਗਾ। ਇਹ ਹੈ ਜੀ ਹਾਈਵੇ ਜੋ ਟੋਰਾਂਟੋ ਤੋਂ ਹਮਿਲਟਨ ਨੂੰ ਜਾਂਦੀ ਆ। ਦੇਖ ਸਕਦੇ ਹੋ ਇੱਥੇ ਬਰਫ਼ ਘੱਟ ਆ ਇਸ ਏਰੀਏ 'ਚ ਹੁਣ। ਸਾਹਮਣੇ ਦੇਖੋ, ਉਹ ਬੱਦਲ ਆ ਕਿ ਜਾਂ ਪਹਾੜ ਆ, ਦੇਖੋ ਕਿੰਨੇ ਖੂਬਸੂਰਤ ਨੇ, ਧੁੱਪ ਦੇ ਨਾਲ ਚਮਕ ਰਹੇ ਨੇ। ਬਰਫੀਲੇ ਪਹਾੜ ਹੀ ਹੋ ਸਕਦੇ ਨੇ। ਦੇਖੋ ਇਹਦੀ ਖੂਬਸੂਰਤੀ, ਦੇਖਿਆ ਹੀ ਬਣਦੀ ਹੈ, ਦਿਲ ਖੁਸ਼ ਹੁੰਦਾ ਦੇਖ ਕੇ। ਹਰ ਜਗ੍ਹਾ ਤੇ ਤੁਹਾਨੂੰ ਕੋਈ ਨਾ ਕੋਈ ਨਵੀਂ ਖੂਬਸੂਰਤ ਚੀਜ਼ ਮਿਲੂਗੀ। ਇਹ ਦੇਖੋ, ਇੱਥੇ ਬਰਫ਼ ਥੋੜ੍ਹੀ ਪਹਿਲੇ ਦੇ ਮੁਕਾਬਲੇ ਵੱਧ ਆ। ਤੇ ਜਾਮ ਲੱਗਿਆ ਹੋਇਆ। ਅੱਗੇ ਹਾਈਵੇ ਤੇ ਜੋ ਨੈੱਟ ਤੇ ਸ਼ੋਅ ਕਰ ਰਿਹਾ, ਦੋ ਐਕਸੀਡੈਂਟ ਹੋਏ ਨੇ, ਉਹ ਸੜਕ ਬੰਦ ਆ। ਉਹ ਦੇਖੋ ਪੁਲਿਸ ਦੀ ਗੱਡੀ ਖੜ੍ਹੀ ਹੈ। ਇੱਧਰੋਂ ਹਾਈਵੇ ਬੰਦ ਕਰਕੇ ਬਦਲਵੇਂ ਰੂਟ ਤੇ ਟ੍ਰੈਫਿਕ ਕੱਢੀ ਆ।
ਸਾਹਮਣੇ ਪੁਲਿਸ ਦੀ ਗੱਡੀ ਖੜ੍ਹੀ ਆ। ਉੱਧਰੋਂ ਜੋ ਹਾਈਵੇ ਆ ਮੇਨ, ਉਹ ਬੰਦ ਕੀਤੀ ਹੋਈ ਹੈ, ਉਹ ਬਦਲਵੇਂ ਰੂਟਾਂ 'ਤੇ ਟ੍ਰੈਫਿਕ ਸ਼ਿਫਟ ਕੀਤੀ ਆ। ਇਹ ਦੇਖੋ ਜੀ ਇੱਥੋਂ ਦੇ ਸਾਈਡਾਂ ਦਾ ਵਿਊ। ਇੱਧਰ ਬਰਫ਼ ਕੋਈ ਜ਼ਿਆਦਾ ਆ, ਪਿੱਛੇ ਟੋਰਾਂਟੋ ਦੇ ਨਜ਼ਦੀਕ ਟੋਰਾਂਟੋ ਦੇ ਵਿੱਚ ਬਰਫ਼ ਘੱਟ ਸੀ। ਇਹ ਦੇਖੋ ਇੱਥੇ ਹੁਣ ਉੱਥੋਂ ਦੇ ਮੁਕਾਬਲੇ ਵੱਧ ਆ ਬਰਫ਼। ਧੁੱਪ ਵੀ ਪੂਰੀ ਨਿਕਲੀ ਹੋਈ ਆ, ਪਰ ਬਰਫ਼ ਪਿਘਲੀ ਨਹੀਂ ਪੂਰੀ ਇੱਥੇ। ਇਹ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਬਰਫ਼ ਪਈ ਹੋਊਗੀ, ਜਿਸ ਦੀ ਵਜ੍ਹਾ ਦੇ ਨਾਲ ਅਜੇ ਪੂਰੀ ਪਿਘਲੀ ਨਹੀਂ ਬਰਫ਼ ਇੱਥੇ। ਸਾਹਮਣੇ ਦੇਖੋ ਬੱਦਲਵਾਈ ਵੀ ਹੋਣੀ ਸ਼ੁਰੂ ਹੋ ਗਈ ਆ। ਇਹ ਦੇਖੋ ਕੁਝ ਸਮਾਂ ਹੀ ਹੋਇਆ ਚੱਲਿਆਂ ਨੂੰ। ਦੇਖੋ ਸਾਹਮਣੇ ਖੂਬਸੂਰਤੀ, ਇਹ ਬੱਦਲ ਨੇ ਕਿ ਜਾਂ ਪਹਾੜੀ ਏਰੀਆ। ਦੇਖੋ ਸਾਹਮਣੇ ਦਾ ਨਜ਼ਾਰਾ, ਬਿਲਕੁਲ ਸੜਕ ਦੇ ਸਾਹਮਣੇ ਦੇਖੋ ਤੁਸੀਂ, ਰੂਹ ਖੁਸ਼ ਹੁੰਦੀ ਆ। ਥਾਂ ਥਾਂ 'ਤੇ ਜਾਮ ਲੱਗੇ ਹੋਏ ਨੇ, ਕਿਉਂਕਿ ਬਦਲਵੀਂ ਰੋਡ 'ਤੇ ਟ੍ਰੈਫਿਕ ਕੱਢੀ ਹੋਈ ਆ। ਜੋ ਮੇਨ ਹਾਈਵੇ ਆ ਉੱਥੇ ਦੋ ਐਕਸੀਡੈਂਟ ਸ਼ੋਅ ਕਰ ਰਿਹਾ, ਉਹ ਪੁਲਿਸ ਨੇ ਬੰਦ ਕੀਤੀ ਹੋਈ ਆ ਮੇਨ ਹਾਈਵੇ। ਹੁਣ ਅੱਡੋ ਅੱਡ ਰੂਟਾਂ 'ਤੇ ਟ੍ਰੈਫਿਕ ਸ਼ਿਫਟ ਕੀਤੀ ਹੋਈ ਆ। ਇੱਥੇ ਇੱਕ ਇੱਕ ਜਗ੍ਹਾ 'ਤੇ ਜਾਣ ਨੂੰ ਟੋਲ ਰੋਡ ਵੀ ਹੈ। ਜੇ ਤੁਸੀਂ ਪੈਸੇ ਦੇ ਕੇ ਜਾਣਾ, ਜਲਦੀ ਜਾਣਾ, ਟੋਲ ਰੋਡ 'ਤੇ ਜਾ ਸਕਦੇ ਹੋ, ਨਹੀਂ ਤੇ ਬਦਲਵੇਂ ਪ੍ਰਬੰਧ ਵੀ ਬਹੁਤ ਨੇ, ਤਾਂ ਧੱਕੇ ਨਾਲ ਟੋਲ ਨਹੀਂ ਲਿਆ ਜਾਂਦਾ ਇੱਥੇ। ਇਹ ਬਦਲਵੇਂ ਪ੍ਰਬੰਧਾਂ 'ਤੇ ਜਾ ਰਹੇ ਹਾਂ ਅਸੀਂ। ਦੇਖੋ ਸਾਹਮਣੇ ਖੂਬਸੂਰਤੀ, ਸੜਕ ਦੇ ਬਿਲਕੁਲ ਸਾਹਮਣੇ ਦੇਖੋ, ਦੇਖੋ ਨਜ਼ਾਰੇ, ਰੂਹ ਖੁਸ਼ ਹੁੰਦੀ ਦੇਖ ਕੇ। ਬੱਦਲਵਾਈ ਕਿੰਨੀ ਖੂਬਸੂਰਤ ਲੱਗਦੀ ਆ। ਬਰਫ਼ ਉੱਧਰ ਦੇ ਮੁਕਾਬਲੇ ਇੱਧਰ ਵੱਧ ਆ ਕੁਝ, ਇਹ ਦੇਖ ਸਕਦੇ ਹੋ। ਧੁੱਪ ਤਾਂ ਇੱਧਰ ਵੀ ਲੱਗੀ ਹੈ, ਪਰ ਬਰਫ਼ ਪੂਰੀ ਪਿਘਲੀ ਨਹੀਂ ਅਜੇ।
ਦੇਖੋ ਬੱਦਲਵਾਈ ਦੇਖੋ ਹੋਣੀ ਸ਼ੁਰੂ ਹੋ ਗਈ ਆ। ਇਹ ਦੇਖੋ ਸਮੁੰਦਰ ਦੇ ਉੱਪਰ ਪੁਲ ਬਣਿਆ ਹੋਇਆ ਇੱਥੇ, ਇਹੀ ਇੱਕ ਲਾਂਘਾ ਆ। ਇਹ ਪੁਲ ਤੋਂ ਕ੍ਰਾਸ ਕਰਕੇ ਹੀ ਨਿਆਗਰਾ ਫਾਲ ਦੇਖਣ ਜਾਣਾ ਪੈਂਦਾ। ਇਹ ਪੁਲ ਕ੍ਰਾਸ ਕਰਨਾ ਪੈਂਦਾ, ਸਮੁੰਦਰ ਦੇ ਉੱਪਰੋਂ ਲੰਘ ਰਹੇ ਹਾਂ ਆਪਾਂ। ਇਹ ਦੋਵੇਂ ਪਾਸੇ ਸਮੁੰਦਰ ਆ, ਉੱਪਰ ਪੁਲ ਬਣਿਆ ਹੋਇਆ। ਇਹ ਸਮੁੰਦਰ ਦੇ ਕੰਢੇ ਤੇ ਕੰਢੇ ਤੇ ਇੰਡਸਟਰੀ ਲੱਗੀ ਹੋਈ ਆ। ਦੇਖੋ ਧੂੰਆਂ ਨਿਕਲ ਰਿਹਾ ਫੈਕਟਰੀਆਂ ਦਾ, ਕਈ ਫੈਕਟਰੀਆਂ ਲੱਗੀਆਂ ਹੋਈਆਂ ਸਮੁੰਦਰ ਦੇ ਕੰਢੇ ਤੇ। ਦੇਖੋ ਫੈਕਟਰੀਆਂ ਦੇ ਧੂੰਏ। ਇਹ ਸਮੁੰਦਰ ਹੈ ਜੀ, ਇੱਧਰ ਸਾਰਾ ਦੇਖ ਸਕਦੇ ਹੋ ਤੁਸੀਂ। ਦੇਖੋ ਪਾਣੀ ਨਾਲ ਭਰਿਆ ਹੋਇਆ, ਉੱਪਰ ਬੱਦਲਵਾਈ ਹੋਣੀ ਸ਼ੁਰੂ ਹੋ ਗਈ ਆ। ਦੇਖੋ ਹਨੇਰ ਪੈਣਾ ਸ਼ੁਰੂ ਹੋ ਗਿਆ, ਬਰਫ਼ ਵੀ ਪੈਣੀ ਸ਼ੁਰੂ ਹੋ ਗਈ ਹੈ ਜੀ। ਦੇਖੋ ਬਰਫ਼ ਪੈ ਰਹੀ ਹੈ ਹਲਕੀ ਹਲਕੀ, ਬਰਫ਼ਬਾਰੀ ਸ਼ੁਰੂ ਹੋ ਗਈ ਹੈ। ਦੇਖੋ ਮੌਸਮ ਦਾ ਪਤਾ ਹੀ ਨਹੀਂ ਲੱਗਦਾ। ਦੇਖੋ ਹੁਣ ਬਰਫ਼ ਤੇਜ਼ ਹੋ ਗਈ ਆ। ਇਹ ਦੇਖੋ ਬਰਫ਼ ਇੱਥੇ ਤੇਜ਼ ਹੋ ਗਈ ਆ, ਹੁਣੇ ਹੀ ਸ਼ੁਰੂ ਹੋਈ ਆ ਬਰਫ਼ ਪੈਣੀ। ਦੇਖੋ ਇੱਥੇ ਤਾਂ ਹੀ ਮੈਂ ਕਹਿ ਰਿਹਾ ਵੀ ਕਈ ਪੰਜ ਮਿੰਟਾਂ ਦੇ ਵਿੱਚ ਕਈ ਕਈ ਤਰ੍ਹਾਂ ਦਾ ਮੌਸਮ ਹੋ ਜਾਂਦਾ। ਇਹ ਹੁਣ ਬਰਫ਼ਬਾਰੀ ਹੋ ਰਹੀ ਆ, ਹਲਕੀ ਆ, ਕਿਤੇ ਥੋੜ੍ਹੀ ਭਾਰੀ ਹੋ ਜਾਂਦੀ ਹੈ, ਕਿਤੇ ਹਲਕੀ ਆ। ਇੱਥੇ ਬਹੁਤ ਹਲਕੀ ਆ ਹੁਣ। ਉੱਪਰ ਦੇਖੋ ਬੱਦਲ ਕਿੱਦਾਂ ਹੋ ਗਏ ਨੇ। ਦੇਖੋ ਬਰਫ਼ ਪਈ, ਬਰਫ਼ ਪੈ ਰਹੀ ਆ, ਕਿਤੇ ਤੇਜ਼ ਹੋ ਜਾਂਦੀ ਹੈ, ਕਿਤੇ ਹਲਕੀ ਹੋ ਜਾਂਦੀ ਆ। ਹੁਣੇ ਸ਼ੁਰੂ ਹੋਈ ਹੈ ਇੱਥੇ ਆ ਕੇ। ਬੱਦਲ ਦੇਖ ਲਓ ਪੂਰਾ, ਕਿੱਥੇ ਧੁੱਪ ਸੀ ਪੂਰੀ, ਉੱਪਰ ਨੀਲਾ ਅਸਮਾਨ ਦਿਖ ਰਿਹਾ ਸੀ। ਇਹ ਦੇਖੋ ਬਰਫ਼ ਵੀ ਸਾਈਡਾਂ 'ਤੇ ਪੂਰੀ ਜੰਮੀ ਹੋਈ ਆ ਔਰ ਬਰਫ਼ਬਾਰੀ ਵੀ ਸ਼ੁਰੂ ਹੋ ਗਈ ਆ। ਇੱਥੋਂ ਇਹ ਪੁਲ ਤੋਂ ਘੁੰਮ ਕੇ ਹੀ ਨਿਆਗਰਾ ਫਾਲ ਜਾਣਾ ਪੈਂਦਾ। ਦੇਖੋ ਬਰਫ਼ਬਾਰੀ ਹੋ ਰਹੀ ਆ, ਕਿਉਂਕਿ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਕਦੇ ਬਰਫ਼ਬਾਰੀ, ਕਦੇ ਮੀਂਹ, ਕਦੇ ਧੁੱਪ, ਕਦੇ ਬੱਦਲ। ਇੱਥੋਂ ਦੇ ਮੌਸਮ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਬਦਲ ਜਾਏ। ਬਾਹਰ ਅੰਦਰ ਜਾਣ ਲਈ ਜੈਕਟਾਂ ਨਾਲ ਹੀ ਰੱਖਣੀਆਂ ਪੈਂਦੀਆਂ, ਕਦੋਂ ਠੰਡ ਹੋ ਜਾਏ। ਇਹ ਦੇਖੋ ਬਰਫ਼ ਪੈ ਰਹੀ ਹੈ ਪੂਰੀ, ਦੇਖ ਸਕਦੇ ਹੋ ਤੁਸੀਂ।
ਦੇਖੋ ਸਾਈਡਾਂ ਤੇ ਬਰਫ਼ ਕਿੱਦਾਂ ਜੰਮੀ ਹੋਈ ਆ। ਪਹਿਲੇ ਧੁੱਪ ਨਿਕਲੀ ਸੀ, ਇੱਥੇ ਪੂਰਾ ਬੱਦਲ ਹੋਇਆ ਪਿਆ ਉੱਪਰ ਦੇਖੋ, ਔਰ ਬਰਫ਼ਬਾਰੀ ਹੋ ਰਹੀ ਆ। ਬਰਫ਼ਬਾਰੀ ਧੁੱਪ ਦੇ ਵਿੱਚ ਵੀ ਹੁੰਦੀ ਰਹਿੰਦੀ ਹੈ ਇੱਥੇ ਔਰ ਬੱਦਲ ਦੇ ਵਿੱਚ ਵੀ ਹੁੰਦੀ ਰਹਿੰਦੀ ਆ। ਇੱਥੇ ਹੁਣ ਥੋੜ੍ਹੀ ਘੱਟ ਗਈ ਆ, ਹੈਗੀ ਆ ਪਰ ਹਲਕੀ ਆ। ਇਹ ਦੇਖ ਰਹੇ ਹੋ ਜੀ ਤੁਸੀਂ ਖੂਬਸੂਰਤ ਨਜ਼ਾਰੇ, ਅੱਡੋ ਅੱਡ ਜਗ੍ਹਾ ਤੇ ਅੱਡੋ ਅੱਡ ਕਿਸਮ ਦੇ ਨਜ਼ਾਰੇ ਤੁਹਾਨੂੰ ਮਿਲਣਗੇ ਦੇਖਣ ਨੂੰ। ਇਹ ਦੇਖੋ ਇੱਧਰ ਭਾਰੀ ਮਾਤਰਾ 'ਚ ਬਰਫ਼ ਪਹਿਲੇ ਪਈ ਲੱਗਦੀ ਹੈ। ਇਹ ਦੇਖੋ ਹੁਣ ਫਿਰ ਧੁੱਪ ਦਿਖ ਰਹੀ ਆ, ਇੱਥੇ ਧੁੱਪ ਨਿਕਲ ਆਈ ਆ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਮੌਸਮ ਬਦਲ ਜਾਂਦਾ। ਇਹ ਦੇਖੋ ਬਰਫ਼ਬਾਰੀ ਕਾਫੀ ਹੋਈ ਪਈ ਹੈ ਟੋਰਾਂਟੋ ਦੇ ਮੁਕਾਬਲੇ ਇੱਧਰ। ਇਹ ਹਮਿਲਟਨ ਆਪਾਂ ਪਹੁੰਚ ਚੁੱਕੇ ਹਾਂ। ਹਮਿਲਟਨ ਦੇ ਵਿੱਚ ਦੇਖੋ ਬਰਫ਼ਬਾਰੀ, ਇਹ ਵੀ ਓਨਟਾਰੀਓ ਸਟੇਟ ਵਿੱਚ ਹੀ ਪੈਂਦਾ ਹਮਿਲਟਨ ਵੀ। ਦੇਖੋ ਇੱਧਰ ਟੋਰਾਂਟੋ ਦੇ ਮੁਕਾਬਲੇ ਬਰਫ਼ ਵੱਧ ਪਈ ਹੋਈ ਆ। ਇਹ ਹਮਿਲਟਨ ਸ਼ਹਿਰ ਹੈ ਜੀ ਓਨਟਾਰੀਓ ਸਟੇਟ ਦਾ। ਹਮਿਲਟਨ ਤੋਂ ਹੋ ਕੇ ਹੀ ਨਿਆਗਰਾ ਫਾਲਜ਼ ਜਾਣਾ ਪੈਂਦਾ। ਇਹ ਦੇਖੋ ਜੀ ਹੁਣ ਧੁੱਪ ਵੀ ਨਿਕਲੀ ਹੋਈ ਹੈ ਹਲਕੀ ਹਲਕੀ, ਤੇ ਉੱਪਰ ਬੱਦਲ ਵੀ ਪਹਿਲੇ ਦੇ ਮੁਕਾਬਲੇ ਘੱਟ ਦਿਖਦਾ, ਕਿਤੇ ਵੱਧ ਹੋ ਜਾਂਦਾ। ਇਹ ਦੇਖੋ ਇੱਥੇ ਫਿਰ ਬੱਦਲਵਾਈ ਆ। ਇਹ ਤੁਹਾਨੂੰ ਦਿਖਾਈ ਜੀ ਟੋਰਾਂਟੋ ਤੋਂ ਹਮਿਲਟਨ ਨੱਬੇ ਕਿਲੋਮੀਟਰ ਦੇ ਸਫ਼ਰ ਦੌਰਾਨ ਮੌਸਮ ਦੀ ਖੂਬਸੂਰਤੀ। ਮਿਲਾਂਗੇ ਅਗਲੇ ਵੀਡੀਓ ਵਿੱਚ। ਸਭ ਦਾ ਧੰਨਵਾਦ।